ਲੋਕ ਸਭਾ ਚੋਣਾਂ ਦੀ ਆਗਾਜ਼ ਹੋਏ ਤੇ ਪ੍ਰਚਾਰ ਸ਼ੁਰੂ ਹੋ ਗਿਆ ਚੋਣਾਂ ਦਾ ਤੇ ਇੱਕ ਦੂਸਰੇ ਤੇ ਨਿਸ਼ਾਨੇ ਸਾਧਨੇ ਵੀ ਸ਼ੁਰੂ ਹੋ ਗਏ ਨੇ। ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਜਿਹੜੇ ਨੇ ਕਾਂਗਰਸ ਦੇ ਜੀਤ ਮਹਿੰਦਰ ਸਿੱਧੂ ਜਦੋਂ ਮਾਨਸਾ ਪਹੁੰਚੇ ਜ਼ਿਲ੍ਹਾ ਪ੍ਰਧਾਨ ਦੇ ਘਰ ਤਾਂ ਲੱਡੂ ਵੰਡੇ ਗਏ। ਇੱਕ ਪਾਸੇ ਤਾਂ ਖੁਸ਼ੀ ਮਨਾਈ ਜਾ ਰਹੀ ਸੀ, ਉੱਥੇ ਹੀ ਉਹਨਾਂ ਨੇ ਬਿਆਨ ਕੀ ਦਿੱਤਾ, ਕਹਿੰਦੇ ਵੀ 15 ਸਾਲ ਬਠਿੰਡਾ ਤੇ ਰਾਜ ਤਾਂ ਕਰ ਲਿਆ ਐਮਪੀ ਬਣ ਕੇ, ਪਰ ਮਾਨਸਾ ਦੇ ਲਈ ਕੀ ਸੁਵਿਧਾ ਦਿੱਤੀ ਹੈ, ਉਸ ਗੱਲ ਤੇ ਵੱਡਾ ਸਵਾਲ ਖੜਾ ਕਰਤਾ ਜੀਤ ਮਹਿੰਦਰ ਸਿੱਧੂ ਨੇ। ਕਹਿੰਦੇ ਵੀ ਮਾਨਸਾ ਦੇ ਲਈ ਕੋਈ ਸੁਵਿਧਾ ਨਹੀਂ, ਮਾਨਸਾ 'ਚ ਇੱਕ ਬੰਦਾ ਵੀ ਬਿਮਾਰ ਪੈ ਜੇ ਤਾਂ ਉਸ ਨੂੰ ਬਠਿੰਡੇ ਦਿੱਲੀ ਲੈ ਕੇ ਜਾਣਾ ਪੈਂਦਾ ਹੈ। ਤਾਂ ਬਹੁਤ ਸਾਰੀਆਂ ਸਹੂਲਤਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹ ਪਹਿਲਾਂ ਉਹ ਬਿਆਨ ਸੁਣਦੇ ਹਾਂ ਕਿ ਜੀਤ ਮਹਿੰਦਰ ਸਿੱਧੂ ਨੇ ਕਿਵੇਂ ਘੇਰਿਆ ਹੈ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਤੇ ਕੀ ਕੀ ਸਵਾਲ ਖੜੇ ਕਰ ਦਿੱਤੇ ਨੇ। ਆਓ ਸੁਣਦੇ ਹਾਂ ਪੂਰੀ ਵੀਡੀਓ।
ਤੇ ਖਾਸ ਕਰਕੇ ਮਾਨਸਾ, ਬੁਢਲਾਡਾ, ਸਰਦੂਲਗੜ੍ਹ ਜਿਹੜਾ ਜ਼ਿਲ੍ਹਾ ਮਾਨਸੇ ਦਾ ਹੈ, ਜਿਹੜਾ ਕਿ ਬਹੁਤ ਸਮੇਂ ਤੋਂ ਇਗਨੋਰ ਕੀਤਾ ਗਿਆ ਹੈ। ਅੱਜ ਵੀ ਕੋਈ ਖੁਸ਼ੀ ਦੀ ਗੱਲ ਨਹੀਂ ਹੁੰਦੀ ਜਦੋਂ ਕੋਈ ਬੰਦਾ ਬਾਹਰਲਾ ਜ਼ਿਲ੍ਹੇ ਦਾ ਇਹ ਕਹਿ ਦੇ ਕਿ ਵੀ ਮਾਨਸਾ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਪਿਛੜਿਆ ਜ਼ਿਲ੍ਹਾ ਹੈ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜਿਨ੍ਹਾਂ ਨੇ 15-15 ਸਾਲ ਇੱਥੇ ਬਤੌਰ ਐਮਪੀ, ਬਤੌਰ Cabinet Minister, Government of India 'ਚ ਜ਼ਿੰਮੇਵਾਰੀਆਂ ਸੰਭਾਲੀਆਂ ਹੋਣ ਤੇ ਅੱਜ ਤੱਕ ਕੋਈ ਇਹੋ ਜਿਹਾ ਪ੍ਰੋਜੈਕਟ, ਇਹੋ ਜਿਹਾ ਕੰਮ ਇਸ ਜ਼ਿਲ੍ਹੇ 'ਚ ਨਹੀਂ ਕੀਤਾ ਜਿਹਦੇ ਨਾਲ ਜ਼ਿਲ੍ਹੇ ਦੇ ਲੋਕਾਂ ਨੂੰ, ਕੋਈ ਹੋਵੇ ਵਰਗ, ਬੇਸ਼ੱਕ ਉਹ ਵਪਾਰੀ ਹੈ, ਕਿਸਾਨ ਹੈ, ਮਜ਼ਦੂਰ ਹੈ, ਜਾਂ ਫਿਰ ਮੈਂ ਕਹਿ ਦਿਆਂ ਆਪਣੇ ਨੌਜਵਾਨ ਵੀਰ ਨੇ, ਐਜੂਕੇਸ਼ਨ ਵਾਲੇ ਪਾਸੇ ਕਿੰਨਾ ਪਿਛੜਿਆ, ਹੈਲਥ ਵਾਲੇ ਪਾਸੇ ਕਿੰਨਾ ਪਿਛੜਿਆ। ਹੁਣ ਕਹਿ ਤਾਂ ਦਿੰਦੇ ਨੇ ਜੀ ਸੈਂਟਰ ਸਰਕਾਰ ਨੇ ਸਾਨੂੰ ਏਮਜ਼ ਦੇਤਾ। ਏਮਜ਼ ਦਾ ਬਜਟ ਹੁੰਦਾ ਹੈ। ਜੇ 200 ਕਰੋੜ ਰੁਪਈਆ ਦਿੱਲੀ ਸਰਕਾਰ ਨੂੰ ਕੀ ਔਖਾ ਸੀ, ਜਾਂ ਜਿਹੜੇ ਇੱਥੇ ਸਾਬਕਾ ਐਮਪੀ ਹੈ ਉਹਨਾਂ ਨੂੰ ਕੀ ਔਖਾ ਸੀ, 200-300 ਕਰੋੜ ਰੁਪਈਆ ਵਧਾ ਕੇ ਇੱਕ ਏਮਜ਼ ਦਾ ਸੈਟੇਲਾਈਟ ਸੈਂਟਰ ਹੀ ਬਣਾ ਦਿੰਦੇ ਮਾਨਸੇ 'ਚ। ਇੱਥੇ ਹੁਣ ਮਾਨਸੇ 'ਚ ਕੋਈ ਬਿਮਾਰ ਹੋ ਜੇ, ਮੈਨੂੰ ਦੱਸੋ ਕਿੱਥੇ ਜਾਂਦਾ? ਨਾ ਚੱਜ ਦਾ ਹਸਪੀਟਲ, ਨਾ ਚੱਜ ਦਾ ਕਾਲਜ। ਇੱਕੋ ਕਾਲਜ ਮੇਰੇ ਖਿਆਲ ਕਿੰਨੇ ਸਾਲ ਦਾ ਚੱਲ ਰਿਹਾ ਉਹ ਕਾਲਜ ਇੱਥੇ?
ਪਹਿਲਾਂ ਪ੍ਰਾਈਵੇਟ ਕਾਲਜ ਸੀ।
ਪ੍ਰਾਈਵੇਟ ਸੀ, ਉਹਨੂੰ ਸਰਕਾਰ ਬਣਾਇਆ, ਕੋਈ ਨਵਾਂ ਨਹੀਂ। ਗਰਲ ਐਜੂਕੇਸ਼ਨ ਵਾਸਤੇ ਕੁਛ ਨਹੀਂ। ਹੋਰ ਸਮੱਸਿਆਵਾਂ ਬਹੁਤ ਜ਼ਿਆਦਾ ਨੇ ਜਿਹੜੀ ਲੋਕੀ ਮੈਨੂੰ ਹੁਣ ਜਿਵੇਂ ਸ਼ੁਰੂ ਕਰ ਰਹੇ ਹਾਂ, ਮੈਨੂੰ ਦੱਸ ਰਹੇ ਨੇ। ਸੋ ਸਮੇਂ ਆਊਗਾ, ਮੌਕਾ ਮਿਲੂਗਾ, ਐਮਪੀ ਬਣਾਂਗੇ, ਦਿੱਲੀ 'ਚ ਜਾਵਾਂਗੇ ਤੇ ਜ਼ਰੂਰ ਇੱਥੇ ਜਿਹੜਾ ਸਿਸਟਮ ਹੈ ਉਹਨੂੰ ਬਦਲ ਕੇ ਵਧੀਆ ਇੱਥੇ ਕੰਮ ਕਰਾਵਾਂਗੇ ਲੋਕਾਂ ਦੇ।
ਤਾਂ ਦੋਸਤੋ, ਤੁਸੀਂ ਵੀ ਸੁਣੀ ਆ ਪੂਰੀ ਵੀਡੀਓ ਵੀ ਇੱਕ ਦੂਸਰੇ ਤੇ ਨਿਸ਼ਾਨੇ ਪੂਰੇ ਚੰਗੇ ਤਰੀਕੇ ਦੇ ਨਾਲ ਸਿੱਧੇ ਜਾ ਰਹੇ ਨੇ ਤੇ ਕੀ ਕਿਹਾ ਜਾ ਰਿਹਾ ਵੀ ਸੁਧਾਰ ਕੌਣ ਕਰੂਗਾ, ਵਿਕਾਸ ਕੌਣ ਕਰੂਗਾ। ਬਠਿੰਡਾ ਦੇ ਵਿੱਚ ਇੰਨਾ ਸਮਾਂ ਐਮਪੀ ਰਹਿਣ ਤੋਂ ਬਾਅਦ ਵੀ ਮਾਨਸਾ ਦੇ ਲਈ ਕੁਝ ਵੀ ਸੁਧਾਰ ਨਹੀਂ ਹੋਇਆ। ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੀ ਕਰਿਓ, ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਆਪਣੀ ਰਾਏ ਜਿਹੜੀ ਆ ਉਹ ਕਮੈਂਟਾਂ ਦੇ ਵਿੱਚ ਇਸ ਤਰੀਕੇ ਨਾਲ ਸਾਂਝੀ ਕਰਨੀ ਹੈ, ਦੱਸਣਾ ਹੈ ਕਿ ਮਾਨਸਾ ਨੂੰ ਅੱਜ ਤੱਕ ਸਹੂਲਤ ਕੋਈ ਮਿਲੀ ਹੈ ਜਾਂ ਨਹੀਂ, ਜਿਹੜੀਆਂ ਦਾਅਵੇ ਅਕਾਲੀ ਦਲ ਵੱਲੋਂ ਕੀਤੇ ਜਾ ਰਹੇ ਨੇ ਵੀ ਉਸ ਪੱਕੇ ਤੌਰ ਤੇ ਸਹੀ ਨੇ ਜਾਂ ਗਲਤ, ਜਾਂ ਜੀਤ ਮਹਿੰਦਰ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਕਿੰਨਾ ਕੁ ਸਹੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।